ਇਹੋ ਜਿਹੇ ਵੇਖੇ ਆ ਕਈ ਚਾਂਸ, ਲੇਕਿਨ ਉਹ ਬੇਸ਼ਰਮ ਨੇ।
ਦੇਖਿਆ ਗਏ ਕਿਸੇ ਬ- ਹਾਂ, ਕਈ ਬੰਦੇ, ਇੱਕ ਬੰਦੇ ਨੇ ਕਮਿਸ਼ਨ ਮਾਰੀ ਸੀ ਤੇ ਉਹਦੀ ਲੱਤ ਟੁੱਟ ਗਈ ਸੀ।
ਅੱਛਾ,
ਹਾਂ, ਪੰਜਾਂ ਸੱਤਾਂ ਦਿਨਾਂ 'ਚ ਹੀ।
ਪੰਜਾਂ ਸੱਤਾਂ ਦਿਨਾਂ ਜੀ, ਤੇ ਉਹ ਪੰਜ ਸੱਤ ਦਿਨਾਂ ਵਿੱਚ ਜੇ ਟੁੱਟ ਗਈ ਤੇ ਫਿਰ ਤੂੰ ਪਤਾ ਲੈਣ ਜਾਣਾ ਸੀ?
ਹਾਂ, ਮੈਂ ਗਿਆ ਸੀ, ਬਿਸਕਟ ਵੀ ਖਾਧੇ ਸੀ ਉੱਥੇ ਮੈਂ।
ਗਿਆ ਸੀ,
ਹਾਂ, ਮੈਂ ਫਿਰ ਬੀਬੀ ਕਿਹਾ ਸੀ, ਮੈਂ ਕਿਹਾ ਇਮਾਨਦਾਰੀ ਨਾਲ ਕੰਮ ਕਰੋ, ਕਹਿਤਾ ਸੀ।
ਕਹਤਾ ਸੀ। ਅੱਛਾ, ਤੇ ਸਾਡੇ ਕੋਲ ਬੈਠੇ ਨੇ ਜੀਵਨ ਠਾਕਰ ਜੀ। ਜੀਵਨ ਠਾਕਰ ਕੌਣ ਨੇ? ਜੋ ਬਾਰਡਰ ਏਰੀਏ ਤੋਂ ਦੀਨਾਨਗਰ ਆਉਂਦੇ ਨੇ ਔਰ ਜ਼ਿਲ੍ਹਾ ਗੁਰਦਾਸਪੁਰ ਚ ਪੈਣ ਵਾਲਾ ਪਿੰਡ ਹੈ ਇਹਨਾਂ ਦਾ, ਔਰ ਵੀਹ ਸਾਲ ਤੋਂ ਕਿਹੜਾ ਕੰਮ ਕਰਦੇ ਨੇ? ਦਲਾਲੀ ਜਿਹਨੂੰ ਕਹਿੰਦੇ ਆ, ਦਲਾਲੀ, ਜੋ ਮੀਡੀਏਟਰ ਹੁੰਦਾ, ਜੋ ਦਲਾਲ ਹੁੰਦਾ, ਜੋ ਕਿਸੇ ਦੀ ਜ਼ਮੀਨ ਦਾ ਸੌਦਾ ਕਰਾਉਂਦਾ, ਕਿਸੇ ਦੀ ਕੋਠੀ ਦਾ ਸੌਦਾ ਕਰਾਉਂਦਾ ਔਰ ਜਾਂ ਕਿਸੇ ਦੇ ਪਲਾਟ ਵਿਕਾਉਂਦਾ, ਦੱਸ ਪਾਉਂਦਾ, ਜਿਸ ਨੂੰ ਕਹਿੰਦੇ ਦੱਸ ਪਾਉਂਦਾ। ਔਰ ਇਹਨਾਂ ਦੇ ਨਾਲ ਕਿੰਨੇ ਕੁ ਇਮਾਨਦਾਰ ਪੈਸੇ ਵਾਲੇ ਲੋਕ ਜੁੜੇ ਔਰ ਕਿੰਨੇ ਕੁ ਉਹ ਲੋਕ ਜੁੜੇ ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਕੀ ਦੇਣੀ ਸੀ, ਇਹਨਾਂ ਦੀ ਵੀ ਖੋਹ ਕੇ ਚਲੇ ਗਏ, ਉਹਦੇ ਬਾਰੇ ਗੱਲ ਕਰੀਏ। ਹਾਂਜੀ ਜੀਵਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਜੀਵਨ ਜੀ, ਕੋਈ ਚਾਨਣਾ ਪਾਓਗੇ ਕਿ ਲਗਭਗ ਤੁਹਾਨੂੰ ਵੀਹ ਸਾਲ ਹੋ ਗਏ ਇਸ ਕੰਮ 'ਚ,
ਬਿਲਕੁਲ ਜੀ।
ਤੇ ਵੀਹ ਸਾਲਾਂ ਵਿੱਚ ਤੁਸੀਂ ਕਿੰਨੇ ਕੁ ਲੋਕਾਂ ਉਹਨਾਂ ਨੂੰ ਮਿਲੇ ਹੋ ਜਿਨ੍ਹਾਂ ਨੇ ਬੜੀ ਇਮਾਨਦਾਰੀ ਨਾਲ ਤੁਹਾਡੀ ਮਿਹਨਤ ਦਿੱਤੀ ਹੈ?
ਮਹਾਰਾਜ, ਪੰਜਾਬ ਦੀ ਜੇ ਗੱਲ ਕਰੀਏ ਤੇ ਆਪਾਂ ਚਲੋ ਆਪਣਾ ਜਿਹੜਾ ਸੂਬਾ ਹੈ ਸਾਰਿਆਂ ਨੂੰ ਪਿਆਰਾ ਹੁੰਦਾ ਤੇ ਟੌਰ ਹੀ ਜਿੱਦੇ ਸੂਬੇ ਦੀ ਬਣੇ ਤੇ ਉਹੀ ਵਧੀਆ। ਲੇਕਿਨ ਆਪਾਂ ਗੱਲ ਕਰੀਏ ਕਿ ਜੇ ਅਸੀਂ ਆਪਣੀ ਮਿਹਨਤ ਦੀ ਗੱਲ ਕਰੀਏ ਤੇ ਮਿਹਨਤ ਤੇ ਕੋਈ ਵੀ ਦੇ ਕੇ ਰਾਜੀ ਨਹੀਂ। ਅਸਲੀ ਤੇ ਇਹ ਹੈ,
ਜ਼ਿਆਦਾਤਰ
ਜ਼ਿਆਦਾਤਰ ਇਹ ਹੈ ਕਿ ਆਪਾਂ ਸਿਰਫ ਵੇਖਣਾ ਆ, ਅਸੀਂ ਕੋਠੀ ਵੇਖਣੀ ਆ, ਅਸੀਂ ਪਲਾਟ ਵੇਖਣਾ ਆ ਤੇ ਫਿਰ ਅਸੀਂ ਸਿੱਧਾ ਹੀ ਰਾਬਤਾ ਕਰ ਲੈਣਾ ਵੀ ਇਹ ਕੌਣ ਹੈ, ਕਿੱਥੇ ਰਹਿੰਦਾ।
ਪਹਿਲੇ ਤੁਸੀਂ ਵੇਖਣੀ ਆ, ਵਿਖਾਉਣੀ ਆ, ਉਧਰ ਉਧਰ ਹੀ ਸਾਰਾ ਕੁਝ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਉਹਨਾਂ ਵੇਖਣਾ ਕਿ ਸਾਡਾ ਰਿਸ਼ਤੇਦਾਰ ਹੈ, ਸਾਡਾ ਫਲਾਣਾ ਆ, ਸਾਡਾ ਢਿੰਗੜਾ ਆ, ਤੇ ਭਾਜੀ ਅਸੀਂ ਸਿੱਧਾ ਸੌਦਾ ਕਰ ਲਿਆ। ਉਹਦੇ ਵਿੱਚ ਫਿਰ ਸ- ਜਿਹੜਾ ਦਲਾਲ ਜਾਂ ਜਿਹਨੂੰ ਕਹਿ ਲਓ ਵੀ ਜਿਹੜਾ ਵਿਖਾਣ ਵਾਲਾ ਹੈ, ਉਹਦਾ ਕੋਈ ਰੋਲ ਨਹੀਂ ਰਹਿ ਜਾਂਦਾ।
ਹਾਂ, ਆਪਣੀ ਰਿਸ਼ਤੇਦਾਰੀ ਕੱਢ ਲੈਣੀ ਆ, ਅੱਗੇ ਕਰ ਲੈਣੀ ਆ।
ਬਿਲਕੁਲ, ਹਾਂ,
ਤੁਹਾਡੇ ਨਾਲ ਕਦੀ ਇਸ ਤਰ੍ਹਾਂ ਹੋਇਆ ਪਹਿਲਾਂ?
ਨੱਬੇ ਪਰਸੈਂਟ,
ਹੁੰਦਾ ਹੀ ਆ।
ਨੱਬੇ ਪਰਸੈਂਟ।
ਉਹਨਾਂ ਲੋਕਾਂ ਨੂੰ ਕੀ ਨਾਂ ਦਿਓਗੇ ਜਿਹੜੇ ਤੁਹਾਡੀ ਕਮਿਸ਼ਨ ਮਾਰਦੇ ਆ? ਜਿਵੇਂ ਹੁਣ ਤੁਹਾਡਾ ਲਾਇਸੈਂਸ ਤਾਂ ਹੁੰਦਾ ਨਹੀਂ, ਜਾਂ ਤੇ ਲਾਇਸੈਂਸ ਬਣਦਾ ਹੋਵੇ ਤਾਂ ਕੀ ਨਹੀਂ ਬਣਵਾਓਗੇ?
ਬਿਲਕੁਲ ਜੀ। ਨਹੀਂ ਸਰ, ਫਿਰ ਫਿਰ ਤੇ ਲਾਇਸੈਂਸ ਬਣਾ ਲਾਂਗੇ, ਬਣਦਾ ਨਹੀਂ ਹੈ ਇਸ।
ਲੇਕਿਨ ਬਣਦਾ ਨਹੀਂ। ਤੇ ਜੇ ਤੁਹਾਡੇ ਉਹਨਾਂ ਨੇ ਕੀਤਾ, ਨੱਬੇ ਪਰਸੈਂਟ ਲੋਕਾਂ ਨੇ ਕੀਤਾ, ਤੇ ਉਹਨਾਂ ਦਾ ਤੁਸੀਂ ਨੁਕਸਾਨ ਕੀਤਾ ਕੋਈ ਜਿਸ ਕਰਕੇ ਉਹ ਪੈਸੇ ਮਾਰਦੇ ਆ, ਜਾਂ ਵੈਸੇ ਦਿਮਾਗ ਦੀ ਇੱਕ ਹੁੰਦੀ ਹੈ ਉਹਨਾਂ ਦੀ?
ਮਹਾਰਾਜ, ਸਾਡੇ ਨਾ ਅਸਲੀ ਪੜ੍ਹੇ ਲਿਖੇ ਲੋਕ ਜਿਹੜੇ ਨੇ, ਇਹ ਚਾਰ ਪਰਸੈਂਟ, ਚਾਰ ਕਿਸਮ ਦੇ ਲੋਕ ਨੇ। ਇੱਕ ਕਿਸਮਾਂ ਹੁੰਦੀਆਂ ਨੇ, ਕਿਉਂਕਿ ਇੱਕ ਤੇ ਜਿਹੜਾ ਪੜ੍ਹਿਆ ਲਿਖਿਆ ਉਹਨੂੰ ਪਤਾ ਵੀ ਮੈਂ ਧਰਤੀ ਤੇ ਆਇਆ, ਮੈਂ ਚਲੇ ਜਾਣਾ, ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ।
ਅੱਛਾ, ਪੜ੍ਹੇ ਲਿਖਿਆਂ ਵਿੱਚ ਵੀ ਕਿਸਮਾਂ ਹੈ। ਜੀ ਜੀ
ਇੱਕ ਬੰਦਾ ਪੜ੍ਹਦਾ ਇਸ ਲਈ ਆ ਕਿ ਮੈਂ ਸਾਰੀ ਦੁਨੀਆ ਨਾਲ ਠੱਗੀ ਮਾਰਨੀ ਹੈ ਔਰ ਸੱਚ ਕਿਸੇ ਨੂੰ ਨਹੀਂ ਦੱਸਣਾ।
ਜੀ ਜੀ
ਠੀਕ ਹੈ ਜੀ। ਤੇ ਤੀਜਾ ਬੰਦਾ ਉਹ ਹੁੰਦਾ ਵੀ ਜਿਹੜਾ ਸਾਰਾ ਕੁਝ ਜਾਣਦੇ ਹੋਈ ਜਾਣਦੇ ਹੋਈ ਹਰ ਬੰਦੇ ਨੂੰ ਗੁੰਮਰਾਹ ਕਰਕੇ ਤੇ ਆਪਣਾ ਪ੍ਰੈਸ਼ਰ ਪਾ ਕੇ ਉਹ ਕਹਿੰਦਾ ਜੀ ਫਲਾਣਾ ਮੇਰਾ ਇਦਾਂ ਹੀ, ਢਿੰਗੜਾ ਇਦਾਂ ਹੀ, ਮੈਂ ਇਹ ਕੰਮ ਕਰ ਸਕਣਾ। ਉਹ ਇਦਾਂ ਕਰਕੇ ਆਪਣਾ ਰੋਲ ਅਦਾ ਕਰਕੇ ਤੇ ਆਪਣਾ ਕੰਮ ਕਰਕੇ ਚਲੇ ਜਾਂਦਾ। ਤੇ ਡੀਲਰ ਨੂੰ ਸਿਰਫ ਇੱਕ ਮੱਧਮ ਵਰਗ ਜਿਹੜਾ
ਹਾਂਜੀ,
ਜਿਹਨੂੰ ਅਸੀਂ ਮਿਡਲ ਕਲਾਸ ਲੋਕ, ਉਹ ਕਦੇ ਕਿਸੇ ਦੀ ਦਲਾਲੀ ਜਾਂ ਕਿਸੇ ਦੀ ਮਿਹਨਤ ਨੂੰ ਨਹੀਂ ਮਾਰਦੇ।
ਮਿਡਲ ਕਲਾਸ ਲੋਕ, ਹਾਂ
ਔਰ ਜਿਹੜੇ ਆਪਣੇ ਜਿਹਨੂੰ ਅਸੀਂ
ਹਾਂ, ਜਿਹਨੂੰ ਕਹਿੰਦੇ ਕਿ ਉਹ ਐਜੂਕੇਟਡ ਵੀ ਹੈ ਔਰ ਅਮੀਰ ਵੀ ਹੈ, ਮੋਟਾ ਸੌਦਾ ਲੈਣ ਵਾਲੇ
ਐਜੂਕੇਟ ਅਮੀਰ ਵੀ ਹੈ, ਮੋਟਾ ਸੌਦਾ ਲੈਣ ਵਾਲੇ, ਉਹ ਜ਼ਿਆਦਾਤਰ ਲੋਕ ਇਹੋ ਹੀ ਨੇ, ਆਪਾਂ ਸਿਰਫ ਵੇਖਣੀ ਹੈ ਜ਼ਮੀਨ, ਅੱਗੇ ਅਸੀਂ ਦੇਖ ਲੈਣਾ ਕਿ ਬੰਦਾ ਕਿਹੜਾ, ਕਾਗਜ਼ਾਂ ਤੋਂ ਵੀ ਦੇਖ ਲੈਂਦੇ ਨੇ, ਤੁਹਾਨੂੰ ਪਤਾ ਹੀ।
ਕਾਗਜ਼ਾਂ ਤੋਂ ਵੀ ਵੇਖ ਲੈਂਦੇ ਆ ਤੇ ਊਂ ਵੀ ਉਧਰ ਉਧਰ ਹੀ ਹਿਸਾਬ ਲਗਾ ਹੀ ਲੈਂਦੇ ਆ।
ਬਿਲਕੁਲ ਜੀ। ਫਿਰ ਹਾਂ, ਬਾਕੀ ਮੇਰਾ ਦੋਸਤ ਨਿਕਲ ਆਇਆ, ਉਹ ਮੇਰਾ ਤੇ ਉਹ ਫਲਾਣਾ ਰਿਸ਼ਤੇਦਾਰ ਹੀ ਢਿੰਗੜਾ ਵਿੱਚ ਪੈ ਗਿਆ।
ਅੱਜ ਕੱਲ ਫੋਨ ਤੋਂ ਪਤਾ ਲੱਗ ਜਾਂਦਾ ਹੈ। ਤੇ ਤੁਸੀਂ ਉਹਨਾਂ ਨੂੰ ਨਾਂ ਕੀ ਦਿਓਗੇ ਜਿਹੜਾ ਤੁਹਾਡੀ ਕਮਿਸ਼ਨ ਮਾਰਦਾ ਹੈ ਜਾਂ ਜਿਹੜਾ ਤੁਹਾਡੇ ਨਾਲ ਧੋਖੇ ਕੀਤੇ ਆ, ਕੀ ਨਾਂ ਦਿਓਗੇ ਉਹਨਾਂ ਨੂੰ? ਦੁਨੀਆ ਦੇ ਉਹ ਬੰਦਿਆਂ ਨੂੰ ਕੀ ਨਾਂ ਦੇਣਾ ਚਾਹੀਦਾ? ਐਜੂਕੇਟਡ, ਪੜ੍ਹੇ ਲਿਖੇ ਜਾਂ ਕੋਈ ਹੋਰ ਲਫ਼ਜ਼ ਵਰਤਣਾ ਚਾਹੀਦਾ?
ਤੁਹਾਨੂੰ ਕਮੀਨਿਆਂ ਤੋਂ ਵੀ ਥੱਲੇ ਨਾ,
ਅੱਛਾ, ਕਮੀਨਿਆਂ ਤੋਂ ਘਟੀਆ ਸ਼ਬਦ ਜਿਹੜਾ ਵਾ,
ਘਟੀਆ ਸ਼ਬਦ ਯੂਜ਼ ਜਿੰਨਾ ਵੀ ਕਰ ਲਓ,
ਜਿਹੜਾ ਤੁਹਾਡੀ ਕਮਿਸ਼ਨ ਜਾਂ ਦਲਾਲੀ ਜਾਂ ਏਜੰਟੀ ਜਾਂ ਪੈਸਾ ਮਾਰਦਾ ਹੈ।
ਮੈਂ ਉਹਨੂੰ ਕਮੀਨਿਆਂ ਤੋਂ ਵੀ ਥੱਲੇ ਥੱਲੇ ਦਾ ਮਤਲਬ ਅਹੁਦਾ ਦੇਣਾ ਉਹਨਾਂ ਨੂੰ। ਤੇ ਜਿਹਨਾਂ ਜਿਹਨਾਂ ਕੀਤਾ ਆ, ਇੱਕ ਦਿਨ ਉਹ ਟਾਈਮ ਵੀ ਆਏਗਾ, ਮੈਂ ਉਹਨਾਂ ਦੇ ਨਾਂ ਲੈ ਕੇ ਤੁਹਾਨੂੰ ਦੱਸਾਂਗਾ।
ਅੱਛਾ, ਤੁਸੀਂ ਨਾਂ ਲਓਗੇ ਉਹਨਾਂ ਦੇ ਕਿ ਆਹ ਬੰਦੇ ਨੇ ਮੇਰੇ ਨਾਲ ਇਹ ਧੋਖਾ ਕੀਤਾ ਤੇ ਇਹਨੇ ਇਹ ਧੋਖਾ ਕੀਤਾ, ਇਹ ਕਮਿਸ਼ਨ ਮੇਰੀ ਮਾਰੀ ਹੈ।
ਬਿਲਕੁਲ ਆ ਬਿਲਕੁਲ। ਮੇਰਾ
ਤੇ ਦੌੜ ਕਰਨ ਵੇਲੇ ਕਿੰਨਾ ਕੁ ਟਾਈਮ ਲੱਗਦਾ ਜਦੋਂ ਕਿਸੇ ਨੂੰ ਸੌਦਾ ਲੱਭ ਕੇ ਦਿੰਦੇ ਹੋ?
ਮਾਨਾ ਪਠਾਨਕੋਟ, ਕਿੱਥੇ ਧਾਰ, ਕਿੱਥੇ ਹੁਸ਼ਿਆਰਪੁਰ, ਫਿਰ ਉਸ ਤੋਂ ਉੱਤਲੇ ਇਲਾਕੇ ਜਿਹੜੇ ਆ ਉੱਥੋਂ ਤੱਕ ਵੀ ਦੌੜ ਕੀਤੀ ਹੈ ਮੋਟਰਸਾਈਕਲ ਦੇ ਉੱਤੇ, ਦਸ ਦਸ ਗਿਆਰਾਂ ਗਿਆਰਾਂ ਵਜੇ ਵੀ ਘਰ ਆਏ ਆ।
ਹਾਂਜੀ ਜੀ ਜੀ ਜੀ,
ਠੀਕ ਹੈ ਜੀ। ਉਹਦੇ ਵਿੱਚ ਕੋਈ ਵੀ ਹਾਦਸਾ ਹੋ ਜਾਏ ਸਾਡੀ ਜ਼ਿੰਦਗੀ ਦਾ, ਕੋਈ ਕਿਸੇ ਨੂੰ ਮਤਲਬ ਉਹ ਨਹੀਂ ਹੈ ਵੀ ਸਾਨੂੰ ਕੋਈ ਮੁਆਵਜ਼ਾ ਮਿਲ ਜਾਣਾ ਜਾਂ ਕੋਈ ਚੀਜ਼ ਮਿਲ ਜਾਣੀ ਹੈ। ਸਿਰਫ ਇਹੋ ਹੀ ਆ ਵੀ ਯਾਰ ਤੂੰ ਦੌੜ ਹੀ ਕੱਢੀ ਜਾਣਾ, ਤੂੰ ਕੀਤਾ ਕੀ ਹੈ,
ਪਰ ਇਹੀ ਲਫ਼ਜ਼ ਕਹਿਣਾ ਹੋਣਾ ਕਿ ਦੌੜ ਹੀ ਕੀਤੀ ਹੈ।
ਕੀਤਾ ਕੀ, ਪੈਲੀ ਦਸੀ ਹੈ ਨਾ ਤੂੰ, ਹੈਂ, ਪੈਲੀ ਤੇ ਉਹਦੀ ਹੈ ਯਾਰ।
ਹਾਂ
ਅੱਛਾ, ਇੱਥੇ ਆ ਕੇ ਫਿਰ ਸਾਡਾ ਮਨ ਜਿਹੜਾ ਨਾ ਉਹ ਖਰਾਬ ਹੋ ਜਾਂਦਾ ਵੀ ਇਹ ਕੀ ਕੰਮ ਹੈ ਯਾਰ।
ਹਾਂ, ਇਹ ਹੋਰ ਵੀ ਕਈ ਦਲਾਲਾਂ ਦੀਆਂ ਕਮਿਸ਼ਨਾਂ ਮਰਦੀਆਂ ਕਿ ਜਾਂ ਤੁਹਾਡੀਆਂ ਹੀ ਮਰੀਆਂ?
ਮੈਂ ਆਖਿਆ ਨੱਬੇ ਪਰਸੈਂਟ ਵਰਦੀਆਂ ਕਰਨ ਕੀ ਉਹ ਹੁਣ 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 ਮੇਰੇ ਨਾਲ ਤਿੰਨ ਚਾਰ ਵਾਰੀ ਹੋਇਆ, ਤਿੰਨ ਤਿੰਨ ਵਾਰੀ ਤੇ ਹੁਣ ਹੋ ਗਿਆ।
ਤੇ ਬਾਈ ਦੀ ਵੇ ਤੁਹਾਡੇ ਜਿਨ੍ਹਾਂ ਨੇ ਪੈਸੇ ਮਾਰੇ, ਜਿਨ੍ਹਾਂ ਤੁਹਾਡੀਆਂ ਕਮਿਸ਼ਨਾਂ ਮਾਰੀਆਂ, ਕੀ ਤੁਸੀਂ ਉਹਨਾਂ ਬਾਰੇ ਕਦੀ ਆਵਾਜ਼ ਆਪਣੀ ਬੁਲੰਦ ਨਹੀਂ ਕਰੋਗੇ? ਕਦੀ ਉਹਨਾਂ ਦਾ ਨਾਂ ਸਾਹਮਣੇ ਨਹੀਂ ਲਿਆਓਗੇ?
ਸਰ ਮੈਂ ਸਮਾਂ ਆਉਣ ਤੇ ਨਾਂ ਵੀ ਲਵਾਂਗਾ ਤੇ ਉਹਨਾਂ ਦੀ ਹਿਸਟਰੀ ਵੀ ਸਾਹਮਣੇ ਰੱਖਾਂਗਾ ਸਾਰੀ।
ਸਾਰੀ ਲਿਸਟ ਬਣਾਓਗੇ ਵੀ ਕਿਹੜੇ ਕਿਹੜੇ ਬੰਦਿਆਂ ਤੁਹਾਡੇ ਨਾਲ ਠੱਗੀ ਮਾਰੀ,
ਬਿਲਕੁਲ ਬਿਲਕੁਲ ਜੀ, ਤੁਸੀਂ ਸਾਡਾ ਸਾਥ ਦਿੱਤਾ, ਅਸੀਂ ਹੋ ਸਕਦਾ ਆਉਂਦੇ ਸਮੇਂ ਨੂੰ ਨਾਂ ਵੀ ਸਾਰੇ ਲੈ ਲਈ ਡਿਸਪਲੇ।
ਡਿਸਪਲੇ ਕਰੋਗੇ ਕਿ ਇਹ ਬੰਦਿਆਂ ਨੇ ਸਾਡੀਆਂ ਕਮਿਸ਼ਨਾਂ ਮਾਰੀਆਂ, ਤੇ ਫਿਰ ਉਹਨਾਂ ਦੇ ਉੱਤੇ ਪਰਮਾਤਮਾ ਦੀ ਜੇ ਕਿਰਪਾ ਹੋ ਗਈ ਹੋਈ, ਉਹ ਤੁਹਾਡੇ ਤੋਂ ਵੀ ਤਾਂਹ ਚੱਲ ਗਏ ਹੋਏ ਤੇ ਜਾਂ ਫਿਰ ਡਿੱਗੇ ਹੋਏ, ਫਿਰ ਕੋਈ ਇਹੋ ਜਿਹਾ ਕੋਈ ਦ੍ਰਿਸ਼ ਹੈ ਸਾਹਮਣੇ?
ਬਿਲਕੁਲ ਜੀ। ਨਹੀਂ ਸਰ, ਕਈ ਤੇ ਡਿੱਗੇ ਤੇ ਦੇਖੇ ਨੇ ਮੈਂ, ਤੇ ਕਈ ਡਿੱਗਣ ਵਾਲੇ ਨੇ। ਹਾਂ, ਦੇਖੇ ਆ ਕਈ ਕਿਸੇ ਹਾਂ ਕਈ ਬੰਦੇ, ਇੱਕ ਬੰਦੇ ਨੇ ਕਮੀ ਮਾਰੀ ਸੀ ਤੇ ਉਹਦੀ ਲੱਤ ਟੁੱਟ ਗਈ ਸੀ।
ਅੱਛਾ, ਇਹੋ ਜਿਹਾ ਵੇਖੇ ਆ ਕਈ ਚਾਂਸ, ਲੇਕਿਨ ਉਹ ਬੇਸ਼ਰਮ ਨੇ। ਅੱਛਾ,
ਹਾਂ, ਪੰਜਾਂ ਸੱਤਾਂ ਦਿਨਾਂ 'ਚ ਹੀ।
ਪੰਜਾਂ ਸੱਤਾਂ ਦਿਨਾਂ ਜੀ, ਤੇ ਉਹ ਪੰਜ ਸੱਤ ਦਿਨਾਂ ਵਿੱਚ ਜੇ ਟੁੱਟ ਗਈ ਤੇ ਫਿਰ ਤੂੰ ਪਤਾ ਲੈਣ ਜਾਣਾ ਸੀ?
ਹਾਂ, ਮੈਂ ਗਿਆ ਸੀ, ਬਿਸਕਟ ਵੀ ਖਾਧੇ ਸੀ ਉੱਥੇ ਮੈਂ।
ਗਿਆ ਸੀ,
ਹਾਂ, ਮੈਂ ਫਿਰ ਬੀਬੀ ਕਿਹਾ ਸੀ, ਮੈਂ ਕਿਹਾ ਇਮਾਨਦਾਰੀ ਨਾਲ ਕੰਮ ਕਰੋ, ਕਹਿਤਾ ਸੀ।
ਕਹਤਾ ਸੀ। ਅੱਛਾ, ਤੇ ਜੇ ਹੁਣ ਤੁਸੀਂ ਉਹ ਦੁਬਾਰਾ ਕਈ ਵਾਰ ਕਈ ਤਰ੍ਹਾਂ ਦਾ ਇਹੋ ਜਿਹਾ ਚਾਂਸ ਆ ਜਾਂਦਾ ਹੈ, ਤੇ ਤੁਸੀਂ ਵੀ ਦੌੜ ਭੱਜ ਕਰਦੇ ਹੋ ਦਿਨ ਰਾਤ, ਚਾਂਸ ਤੇ ਕਿਸੇ ਨਾਲ ਵੀ ਹੋ ਸਕਦਾ, ਤੁਹਾਡੇ ਨਾਲ ਵੀ ਹੋ ਸਕਦਾ ਉਹ।
ਹੂੰ ਹਾਂ ਹਾਂ ਦੇਖੋ, ਚਾਂਸ ਉਹਲੇ ਹੋ ਸਕਦਾ ਜਿਹੜੇ ਮੈਂ ਕਿਸੇ ਨਾਲ ਧੋਖਾ ਠੱਗੀ ਇਹੋ ਜਿਹੇ ਕੰਮ ਕਰਾਂਗਾ, ਇਹ ਤੇ ਫਿਰ ਸੌ ਪਰਸੈਂਟ ਹੋਣਾ ਹੀ ਹੋਣਾ।
ਜੀ ਹਾਂ ਹਾਂ।
ਪਰ ਜਦੋਂ ਮੈਨੂੰ ਪਤਾ ਵੀ ਮੈਂ ਬਿਲਕੁਲ ਇਮਾਨਦਾਰੀ ਨਾਲ ਕੰਮ ਕਰਨਾ, ਮੈਂ ਕਿਸੇ ਦਾ ਨੁਕਸਾਨ ਕਰਕੇ ਰਾਜੀ ਨਹੀਂ, ਮੈਂ ਕਿਸੇ ਨੂੰ ਧੋਖਾ ਦੇ ਕੇ ਰਾਜੀ ਨਹੀਂ, ਮੈਂ ਕਿਸੇ ਦਾ ਅੱਜ ਤੱਕ ਮੇਰੇ ਹਿਸਾਬ ਨਾਲ ਮੇਰੀ ਦੁਨੀਆ ਜੋ ਮਰਜ਼ੀ ਕਵੇ, ਲੇਕਿਨ ਮੈਨੂੰ ਪਤਾ ਕਿ ਮੈਂ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਕਿੰਨੇ ਪਿੰਡਾਂ 'ਚ ਨਾਂ ਚੱਲਦਾ ਤੁਹਾਡਾ?
ਮੇਰੇ ਤਕਰੀਬਨ ਮੇਰੇ ਹਿਸਾਬ ਨਾਲ ਪਠਾਨਕੋਟ ਤੱਕ ਹੀ ਹੈ,
ਕਿੰਨੇ? ਪੂਰੇ ਲਗਭਗ ਦੋ ਸੌ ਪਿੰਡ ਜਾਂਦਾ।
ਦੋ ਸੌ ਪਿੰਡ ਤੋਂ ਵੀ ਜ਼ਿਆਦਾ।
ਅੱਛਾ ਜੀ, ਜੀਵਨ ਠਾਕਰ ਜੀਵਨ ਠਾਕਰ ਹੁੰਦਾ।
ਹਾਂਜੀ ਬਿਲਕੁਲ ਜੀ, ਕਿਸੇ ਵੇਲੇ ਤੇ ਇਸ ਤੋਂ ਵੀ ਜ਼ਿਆਦਾ ਹੁੰਦਾ ਸੀ, ਮੈਂ ਵਾਪਸ ਆ ਗਿਆ ਉਹਨਾਂ ਕੰਮਾਂ 'ਚ।
ਅੱਛਾ, ਥੋੜਾ ਜਿਹਾ ਵਾਪਸ ਆ ਗਿਆ, ਬਹੁਤੀਆਂ ਮੋਟੀਆਂ ਪਾਰਟੀਆਂ ਮਿਲ ਗਈਆਂ।
ਹਾਂ ਵਾਪਸ ਨਹੀਂ, ਬਹੁਤੀਆਂ ਭੋਟੀਆਂ ਪਾਰਟੀਆਂ ਨਹੀਂ, ਜ਼ਿਆਦਾ ਹੀ ਗਾਂਹ ਚੱਲ ਗਿਆ ਸੀ।
ਅੱਛਾ,
ਹਾਂ, ਤੇ ਫਿਰ ਮੈਂ ਵਾਪਸ ਆ ਗਿਆ ਸੀ ਉੱਥੇ।
ਫਿਰ ਵਾਪਸ ਆ ਗਏ।
ਹਾਂ,
ਤੇ ਹੁਣ ਤੁਸੀਂ ਕੀ ਸੁਨੇਹਾ ਦਿਓਗੇ ਜਿਹੜੇ ਕੋਈ ਗਰੀਬ ਭਰਾ ਤੁਹਾਡੇ ਮਿਹਨਤ ਕਰਦੇ ਆ, ਤੁਹਾਡੇ ਵਰਗੇ ਹੋਰ ਵੀ ਚਾਰ ਇਹੋ ਜਿਹੇ ਭਰਾ ਨੇ, ਉਹ ਜਿਹੜੇ ਪੈਸੇ ਮਾਰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਗੇ?
ਮੈਂ ਕਹਿੰਦਾ ਵੀ ਭਰਾ ਜੀ, ਕਿਸੇ ਦੀ ਮਿਹਨਤ ਨਾ ਮਾਰੋ। ਹਰ ਬੰਦੇ ਦਾ ਪਰਿਵਾਰ ਹੈ, ਹਰ ਬੰਦੇ ਪਰਿਵਾਰ ਨੂੰ ਆਸ਼ ਹੁੰਦੀ ਹੈ ਕਿ ਗਿਆ ਕੁਛ ਕਰੂਗਾ, ਤੇ ਜਿਸ ਵੇਲੇ ਉਹ ਬਿਲਕੁਲ ਮੂੰਹ ਲਟਕਾ ਕੇ ਸ਼ਾਮੀ ਘਰ ਨੂੰ ਆ ਜਾਂਦਾ ਤੇ ਫਿਰ ਫਿਰ ਹਾਵਾਂ ਵੀ ਮਾੜੀਆਂ ਤੇ ਹਾਂ ਤੇ ਦੁਆਵਾਂ ਤੇ ਚਲੋ ਅਸੀਂ ਦੇ ਨਹੀਂ ਸਕਦੇ, ਫਿਰ ਹਾਵਾਂ ਹੀ ਹੁੰਦੀਆਂ ਨਾ, ਦੁਆਵਾਂ ਤੇ ਨਹੀਂ ਹੁੰਦੀਆਂ।
ਫਿਰ ਹਾਵਾਂ ਵੀ ਮਾੜੀਆਂ ਤੇ ਕਦੇ ਗੁੱਸਾ ਵੀ ਆ ਸਕਦਾ, ਤੇ ਦੁਆਵਾਂ ਤੇ ਨਹੀਂ ਦੇ ਸਕਦੇ, ਪਰ ਹਾਵਾਂ ਹੀ ਦੇਵਾਂਗੇ, ਪਰ ਦੱਸਾਂਗੇ ਵੀ ਸਾਰਿਆਂ ਨੂੰ, ਜਲੂਸ ਵੀ ਸਾਰਿਆਂ 'ਚ ਕੱਢਾਂਗੇ।
ਦਾਵਾਂ ਵੀ ਦਾਵਾਂਗੇ, ਦੱਸਾਂਗੇ ਵੀ। ਬਿਲਕੁਲ ਜੀ,
ਨਹੀਂ ਫਿਰ ਤੁਸੀਂ ਦੱਸਦੇ ਤੇ ਆਈਓ ਚਾਰ ਬੰਦਿਆਂ ਨੂੰ। ਹੁਣ ਜਿੱਦਾਂ ਤੁਸੀਂ ਚੈਨਲ ਤੇ ਨਾਂ ਲੈਣੇ ਆ, ਮੰਨ ਲਓ ਅੱਜ ਨਾ ਲਓਗੇ, ਦਸ ਦਿਨ ਠਹਿਰ ਕੇ ਲਓਗੇ, ਤੇ ਕਦੇ ਨਾ ਕਦੇ ਤੇ ਫਿਰ ਉਹਨਾਂ ਦੀਆਂ ਪੀੜ੍ਹੀਆਂ ਤੱਕ ਯਾਦ ਰਹੇਗਾ।
ਮਹਾਰਾਜ ਬਿਲਕੁਲ ਜੀ। ਮਹਾਰਾਜ, ਅਸਲੀ ਤੇ ਉਹਨਾਂ ਪੀੜ੍ਹੀਆਂ ਨੂੰ ਛੱਡ ਹੀ ਛੱਡਿਆ ਦਾ, ਤੇ ਮਾਂ ਪਿਓ ਦੇ ਭੈਣਾਂ ਭਰਾਵਾਂ ਦੇ ਸੱਕੇ ਵੀ ਨਹੀਂ ਹੁੰਦੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਪਰ ਜਿਹੜੇ ਪਰਿਵਾਰ ਸਮਝ ਕੇ ਤੁਰਦੇ ਆ ਨਾ, ਉਹ ਕਿਸੇ ਦਾ ਨੁਕਸਾਨ ਨਹੀਂ ਕਰਦੇ।
ਅੱਛਾ, ਉਹਨਾਂ ਨੇ ਖਾ ਲਈ ਹੁੰਦੀ ਸ਼ਰਮ, ਲਾ ਲਾ ਲਈ ਹੁੰਦੀ ਆ, ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ।
ਲਾ ਲਈ ਹੁੰਦੀ ਆ ਉਹਨਾਂ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਕਿਸੇ ਬੰਦੇ ਨੇ ਮੇਰਾ ਲੱਖ ਰੁਪਈਆ ਮਾਰਿਆ ਸੀ ਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਯਾਰ ਦੂਜੇ ਬੰਨੇ ਦਲਾਲੀ ਮਿਲੇਗੀ ਤੇ ਦਿਆਂਗਾ। ਮੈਂ ਕਿਹਾ ਜੇ ਉਹ ਨਾ ਮਿਲੀ ਤੇ ਕਹਿੰਦਾ ਫਿਰ ਤੇਰਾ ਮਿੱਟੀ ਆ ਕੰਮ।
ਬਸ ਇਹੀ ਹੈ। ਐਵੇਂ ਜੀਆਂ ਵਿਚਾਰਾਂ ਨੇ ਜੀ ਜੀਵਨ ਠਾਕਰ ਨੇ ਸਾਡੇ ਇੱਧਰ ਜ਼ਮੀਨਾਂ ਦੀ, ਪਲਾਟਾਂ ਦੀ ਜਾਂ ਹੋਰ ਕਈ ਦੁਕਾਨਦਾਰੀਆਂ ਦੀ, ਇਹਨਾਂ ਦੀ ਨਾ ਸੇਲ ਪਰਚੇਜ ਵਾਸਤੇ ਆਮ ਗ੍ਰਾਹਕ ਲੱਭਣਾ, ਇੱਕ ਦੂਜੇ ਨਾਲ ਮਿਲਾਉਣਾ, ਮੀਡੀਏਟਰ ਦਾ ਕੰਮ ਕਰਦੇ ਨੇ। ਔਰ ਕਈ ਵਾਰ ਕੀ ਹੁੰਦਾ, ਆਪਾਂ ਸਲਾਹਕਾਰ 'ਚ ਵੀ ਲੈ ਲੈਂਦੇ ਆ ਇਹਨਾਂ ਨੂੰ, ਲੇਕਿਨ ਇਹਨਾਂ ਨੇ ਜੋ ਚਰਚਾ ਕੀਤੀ ਆ ਕਿ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਇਹਨਾਂ ਦਾ ਪੈਸਾ ਮਾਰਦੀਆਂ, ਔਰ ਜਿਹੜੇ ਪੈਸਾ ਮਾਰਦੇ ਆ, ਪਹਿਲੇ ਤੇ ਇਹਨਾਂ ਨੇ ਉਹਨਾਂ ਨੂੰ ਇੱਕ ਨਾਂ ਦਿੱਤਾ ਹੈ ਕਿ ਕਮੀਨੇ, ਵੀ ਕਮੀਨਾ ਲਫ਼ਜ਼, ਘਟੀਆ ਲਫ਼ਜ਼ ਜਿਹੜਾ ਹੈ ਨਾ, ਉਹ ਉਹਦੇ ਬਰਾਬਰ ਜਾਣੇ ਜਾਂਦੇ ਆ ਇਹ ਪਰਿਵਾਰ ਜਿਹੜੇ ਪੈਸਾ ਮਾਰਦੇ ਆ, ਕਿਸੇ ਗਰੀਬ ਦਾ ਹੱਕ ਮਾਰਦੇ ਆ। ਔਰ ਹੁਣ ਅਸੀਂ ਚਾਹਾਂਗੇ ਕਿ ਇਹਨਾਂ ਨੇ ਸਭ ਤੋਂ ਦਸ ਦਿਨ ਦਾ ਸਮਾਂ ਲਿਆ ਕਿ ਦਸ ਦਿਨ ਬਾਅਦ ਅਸੀਂ ਉਹਨਾਂ ਦੇ ਨਾਂ ਡਿਸਪਲੇ ਕਰਾਂਗੇ ਜਿਹਨਾਂ ਜਿਹਨਾਂ ਨੇ ਪੈਸੇ ਮਾਰੇ ਆ। ਬਾਕੀ ਹੋਰ ਵੀ ਕਈਆਂ ਭਰਾਵਾਂ ਦੇ ਪੈਸੇ ਕਈਆਂ ਨੇ ਮਾਰੇ ਹੋਣਗੇ, ਤੇ ਅਸੀਂ ਬੈਠੇ ਆ। ਧੰਨਵਾਦ ਆ ਉਹਨਾਂ ਭਰਾਵਾਂ ਦਾ ਜਿਹੜਾ ਸਾਡੇ ਉੱਤੇ ਮਾਣ ਕਰਦੇ ਆ। ਸਾਡੇ ਕੋਲ ਜ਼ਰੂਰ ਆਓ, ਅਸੀਂ ਇੱਕ ਵਾਰ ਜਿੱਥੋਂ ਤੱਕ ਹੋ ਸਕੇ ਪੈਸੇ ਵੀ ਦਵਾਵਾਂਗੇ, ਸਰਕਾਰੀ ਦਰਬਾਰੇ ਆਵਾਜ਼ ਵੀ ਪਹੁੰਚਾਵਾਂਗੇ ਔਰ ਇੱਕ ਵਾਰ ਸਰਕਾਰ ਨੂੰ ਬੇਨਤੀ ਵੀ ਕਰਾਂਗੇ ਕਿ ਇਹਨਾਂ ਗੱਲਾਂ ਵੱਲ ਵੀ ਧਿਆਨ ਰੱਖਿਆ ਜਾਵੇ ਕਿ ਜਿੱਥੇ ਆ ਕੇ ਮੀਡੀਏਟਰ ਨੇ ਕਹਿ ਦਿੱਤਾ ਤੇ ਕੁਝ ਸਮੇਂ ਲਈ ਉਹਨਾਂ ਦੀਆਂ ਰਜਿਸਟਰੀਆਂ ਵੱਲ ਵੀ ਧਿਆਨ ਰੱਖਿਆ ਜਾਵੇ, ਉਹਨਾਂ ਦੇ ਇੰਤਕਾਲ ਵੀ ਓਨਾ ਸਮਾਂ ਰੋਕੇ ਜਾਣ, ਸਿਰਫ ਇਹਨਾਂ ਦੀ ਇੱਕ ਫਰਿਆਦ ਮੰਨੀ ਜਾਵੇ। ਕਾਨੂੰਨਨ ਤੌਰ ਤੇ ਤਾਂ ਨਹੀਂ ਇਹ ਰੋਕ ਸਕਦੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਬੜਾ ਵੱਡਾ ਯੋਗਦਾਨ ਹੈ ਇਹਨਾਂ ਦਾ ਸਰਕਾਰ ਦੇ ਅੰਦਰ ਇੱਕ ਮਾਲੀਆ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਕਿੰਨੀਆਂ ਜ਼ਮੀਨਾਂ ਉਧਰ ਉਧਰ ਸੇਲ ਪਰਚੇਜ ਕਰਾਉਂਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੌੜਦੇ ਨੇ, ਔਰ ਫਿਰ ਵੀ ਕੋਈ ਆ ਕੇ ਇਹਨਾਂ ਦੀ ਕਮਿਸ਼ਨ ਮਾਰ ਜਾਏ ਤੇ ਆਪਣੀਆਂ ਰਿਸ਼ਤੇਦਾਰੀਆਂ ਕੱਢ ਜਾਵੇ, ਔਰ ਉਹ ਕਮੀਨਿਆਂ ਦੀਆਂ ਰਿਸ਼ਤੇਦਾਰੀਆਂ ਕਮੀਨੇ ਖਾਨਦਾਨ ਬਣ ਜਾਂਦੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਹਰ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਨਾਂ ਵਾਸਤੇ ਜਾਂ ਤਾਂ ਇਹਨਾਂ ਦੇ ਕੋਈ ਲਾਇਸੈਂਸ ਪ੍ਰੋਵਾਈਡ ਕੀਤੇ ਜਾਣ, ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕੋਈ ਲਾਇਸੈਂਸ ਦੀ ਸੁਵਿਧਾ ਦਿੱਤੀ ਜਾਵੇ, ਤੇ ਜਾਂ ਫਿਰ ਇਹਨਾਂ ਦੀ ਗੱਲਬਾਤ ਜਿਹੜੀ ਆ ਉਹ ਪਹੁੰਚਾਈ ਜਾਵੇ। ਕਿਤੇ ਨਾ ਕਿਤੇ ਸਰਕਾਰੀ ਦਰਬਾਰੇ ਇਹਨਾਂ ਨੂੰ ਪੂਰਾ ਹੱਕ ਮਿਲਣਾ ਚਾਹੀਦਾ ਔਰ ਕੋਈ ਨਾ ਕੋਈ ਇੱਕ ਅੱਧਾ ਇਹੋ ਜਿਹਾ ਸਬੰਧ ਬਣਨਾ ਚਾਹੀਦਾ ਜਿਸ ਨਾਲ ਇਹਨਾਂ ਦੀ ਰੋਜੀ ਰੋਟੀ ਜਿਹੜੀ ਆ ਉਸ ਦੇ ਵਿੱਚ ਧੋਖਾ ਨਾ ਹੋ ਸਕੇ। ਔਰ ਜਿਹੜੇ ਕਮੀਨੇ ਇਹਨਾਂ ਦੀਆਂ ਮਾਰਦੇ ਆ ਕਮਿਸ਼ਨਾਂ, ਇਹਨਾਂ ਦਾ ਹੱਕ ਮਾਰਦੇ ਆ, ਉਹਨਾਂ ਵਾਸਤੇ ਵੀ ਥੋੜੇ ਬਹੁਤੇ ਲਫ਼ਜ਼ ਆ ਸਾਡੇ ਕੋਲ। ਅਸੀਂ ਤੇ ਇਹੀ ਕਹਾਂਗੇ ਕਿ ਧੰਨਵਾਦ ਹੈ ਇਸ ਭਰਾ ਦਾ ਜਿਹੜਾ ਤੁਹਾਡਾ ਨਾਮ ਲੈ ਕੇ ਸਾਡੇ ਕੋਲ ਆਏ ਨੇ, ਔਰ ਲਿਸਟ ਸਾਡੇ ਕੋਲ ਪਹੁੰਚ ਗਈ ਆ, ਪਰ ਚਲਾਵਾਂਗੇ ਦਸ ਦਿਨ ਠਹਿਰ ਕੇ, ਇੱਕ ਵਾਰ ਜ਼ਰੂਰ ਚਲਾਵਾਂਗੇ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਵਿੱਚ, ਸਾਡੇ ਦੀਨਾਨਗਰ ਹਲਕੇ 'ਚ ਕਿਹੜੇ ਕਿਹੜੇ ਇਹੋ ਜਿਹੇ ਐਜੂਕੇਟਡ, ਇਹ ਨਹੀਂ ਕਹਿੰਦੇ ਕਿ ਸਾਰੇ ਪੜ੍ਹੇ ਲਿਖੇ ਇਸ ਤਰ੍ਹਾਂ ਹੁੰਦੇ ਆ, ਨਹੀਂ, ਪੜ੍ਹਾਈ ਚਾਰ ਤਰ੍ਹਾਂ ਦੀ, ਐਵੇਂ ਭਰਾ ਨੇ ਦੱਸਿਆ, ਪੜ੍ਹਾਈ ਚਾਰ ਤਰ੍ਹਾਂ ਦੀ ਹੁੰਦੀ ਆ ਔਰ ਚਾਰ ਤਰ੍ਹਾਂ ਦੀ ਪੜ੍ਹਾਈ ਦੇ ਵਿੱਚ ਕੁਝ ਕੁ ਪੈਸੇ ਨਾਲ ਹੱਲਾ ਗੁੱਲਾ ਹੀ ਕਰਕੇ ਜਾਣਾ ਹੈ, ਕੁਝ ਕਹਿੰਦੇ ਆ ਜੀ ਅਸੀਂ ਪੈਸੇ ਨਾਲ ਬਰਬਾਦੀ ਕਰਕੇ ਜਾਣਾ ਹੈ, ਕੁਝ ਕਹਿੰਦੇ ਆ ਜੀ ਅਸੀਂ ਪੈਸੇ ਨਾਲ ਕੁਝ ਖੱਟ ਕੇ ਜਾਣਾ, ਤੇ ਕੁਝ ਕਹਿੰਦੇ ਅਸੀਂ ਦਾਨ ਕਰਕੇ ਜਾਣਾ। ਲੇਕਿਨ ਇਹਨਾਂ ਨੇ ਕੀ ਕਰਕੇ ਜਾਣਾ ਪੈਸੇ ਵਾਲਿਆਂ ਨੇ? ਇਹਨਾਂ ਨੇ ਸਿਰਫ ਲਾਹਨਤਾਂ ਖੱਟ ਕੇ ਜਾਣਾ ਹੈ। ਔਰ ਅਸੀਂ ਇਹਦੇ ਵਾਸਤੇ ਬੈਠੇ ਹਾਂ ਭਰਾਵਾਂ ਵਾਸਤੇ, ਜੇ ਕਿਸੇ ਭਰਾ ਹੋਰ ਵੀ ਕਿਸੇ ਨਾਲ ਇਸ ਤਰ੍ਹਾਂ ਧੋਖਾ ਹੋਇਆ, ਕੋਈ ਪੈਸੇ ਮਾਰਦਾ, ਕੋਈ ਉਧਾਰ ਲਏ ਪੈਸੇ ਵੀ ਨਹੀਂ ਮੋੜਦਾ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਕੋਲ ਆ ਕੇ ਬਹਿ ਸਕਦਾ ਔਰ ਅਸੀਂ ਸਾਰੀ ਗੱਲਬਾਤ ਜਿਹੜੀ ਆ ਡਿਸਪਲੇ ਕਰਾਂਗੇ। ਧੰਨਵਾਦ ਸਾਰੇ ਭਰਾਵਾਂ ਦਾ।
Thank you.